ਇੱਕ ਮਾਨਸਾ ਦੀ ਘਟਨਾ ਵਾਪਰੀ ਹੈ ਪੰਜ ਅੱਠ ਚੌਵੀ ਨੂੰ। ਜਸਕਰਨ ਸਿੰਘ ਪੁੱਤਰ ਕਰਮਿੰਦਰ ਸਿੰਘ ਨਾਂ ਦਾ ਮੁੰਡਾ ਹੈ, ਉਮਰ ਕਰੀਬ ਇਕੱਤੀ ਬੱਤੀ ਸਾਲ ਹੈ। ਉਹ ਆਪਣੀ ਫੋਰਚੂਨਰ ਗੱਡੀ ਤੇ ਬਾਜ਼ਾਰ ਵਿੱਚ ਗਿਆ ਸੀ ਤੇ ਉੱਥੇ ਚਲੋ ਨਵਾਂ ਮੁੰਡਾ ਹੈ, ਉਹਨੇ ਗੱਡੀ ਤੇ ਹੂਟਰ ਲਾਇਆ ਵਾ ਸੀ। ਉਹ ਤੋਂ ਭੀੜ ਭੜੱਕੇ 'ਚ ਹੂਟਰ ਵੱਜ ਗਿਆ। ਹੂਟਰ ਵੱਜਣ ਤੋਂ ਬਾਅਦ ਉਹਦਾ ਤਿੰਨ ਕੋਨੀ ਬੰਨੀ ਘਰ ਹੈ, ਉਹ ਵਾਪਸ ਆਇਆ। ਵਾਪਸ ਆਉਣ ਤੋਂ ਬਾਅਦ ਉਹਦੇ ਮਗਰ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਲੱਗ ਗਈ। ਤਾਂ ਉਹਨੂੰ ਤਿੰਨ ਕੋਨੀ ਤੇ S H O city two Daljit Singh and others, ਜਿਹੜੇ ਹੋਰ ਉਹਦੇ ਨਾਲ ਪੰਜ ਸੱਤ ਵਿਅਕਤੀ ਸੀ, ਉਹਨੂੰ ਫੜ ਲਿਆਂਦਾ। ਫੜ ਕੇ ਇਹਨੂੰ ਥਾਣੇ ਲਿਆਂਦਾ। ਥਾਣੇ ਲਿਆ ਕੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ। ਕੁੱਟਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਕਿ ਤੇਰੇ ਦਿਮਾਗ ਦਾ ਜਿਹੜਾ ਕੀੜਾ ਉਹ ਅੱਜ ਕੱਢ ਕੇ ਦੇਵਾਂਗੇ ਅਸੀਂ। ਤੇ ਉਸ ਨੂੰ ਜਿਹੜਾ ਹੈਗਾ ਮਰਨ ਵਾਲਾ ਕਰਤਾ, ਬੇਹੋਸ਼ ਕਰਤਾ ਕੁੱਟ-ਕੁੱਟ ਕੇ। ਤਾਂ ਦੂਸਰੇ ਦਿਨ ਉਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਤੇ ਇਹਨਾਂ ਨੇ ਇੱਕ ਸਟੋਰੀ ਬਣਾ ਲਈ ਕਿ ਜਿਹੜਾ ਜਸਕਰਨ ਸਿੰਘ ਹੈ ਉਹ ਪੁਲਿਸ ਦੀ ਵਰਦੀ ਪਾੜਦਾ ਸੀ ਤੇ ਪੁਲਿਸ ਪਾਰਟੀ ਤੇ ਹੱਥ ਚੁੱਕਿਆ। ਹੁਣ ਇੱਕ ਪਾਸੇ ਉਹ ਇਕੱਲਾ ਤੇ ਦੂਜੇ ਪਾਸੇ ਜਿਹੜੇ ਹੈਗੇ ਆ ਦਸ ਬਾਰਾਂ ਮੁਲਾਜ਼ਮ ਹੈ, ਹੁਣ ਇਕੱਲਾ ਬੰਦਾ ਕਿਵੇਂ ਹੱਥ ਚੁੱਕੂਗਾ? ਤਾਂ ਉਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਅੜਤਾਲੀ ਸਿਟੀ ਟੂ, ਥਾਣਾ ਸਿਟੀ ਟੂ ਮਾਨਸਾ, ਅੰਡਰ ਸੈਕਸ਼ਨ ਇੱਕ ਸੌ ਬੱਤੀ ਤੇ ਦੋ ਸੌ ਇੱਕੀ ਬੀਐਨਐਸ, ਇਹ ਇੱਕ ਸੌ ਤਰਵੰਜਾ ਇੱਕ ਸੌ ਛਿਆਸੀ ਚ ਅਮੈਂਡਮੈਂਟ ਹੋ ਕੇ ਬੀਐਨਐਸ ਬਣ ਗਿਆ, ਨਵਾਂ ਐਕਟ ਬਣ ਗਿਆ ਜਿਹੜਾ ਮੁਲਾਜ਼ਮ ਤੇ ਹੱਥੋਂ ਪਾਈ ਕਰਨੀ, ਵਰਦੀ ਪਾੜਨੀ। ਤਾਂ ਉਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਛੇ ਤਰੀਕ ਨੂੰ ਮੈਡਮ ਗੁਰਜੀਤ ਕੌਰ ਢਿੱਲੋਂ ਦੀ ਢਿੱਲੋਂ ਦੇ ਪੇਸ਼ ਕੀਤਾ ਤਾਂ ਉਹ ਬੱਚੇ ਤੋਂ ਤੁਰਿਆ ਨਹੀਂ ਜਾਂਦਾ ਸੀ, ਤੁਰਨ ਨਾ ਤੁਰਿਆ ਗਿਆ ਤਾਂ ਉਹਨੇ ਮਤਲਬ ਸਾਰੀ ਗੱਲ ਜੱਜ ਸਾਹਿਬ ਨੂੰ ਦੱਸੀ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਜੀ। ਤਾਂ ਜੱਜ ਸਾਹਿਬ ਨੇ ਉਹਦੀ ਗੱਲ ਸੁਣੀ। ਸੁਣਨ ਤੋਂ ਬਾਅਦ ਉਹਨੇ ਦੱਸਿਆ ਕਿ ਐਂ ਕਰਕੇ ਜੀ ਮੇਰੀ ਗੱਡੀ ਤੇ ਹੂਟਰ ਲੱਗਿਆ ਹੋਇਆ ਸੀਗਾ, ਮੈਂ ਮੰਨਦਾ ਗਲਤੀ ਬਾਜ਼ਾਰ ਦੇ ਵਿੱਚ ਮੈਥੋਂ ਵੱਜ ਗਿਆ, ਮੈਂ ਕਿਸੇ ਨੂੰ ਕੋਈ ਗਾਲੀ ਗਲੋਚ ਨਹੀਂ ਕੀਤੀ, ਕਿਸੇ ਨੂੰ ਕੋਈ ਕੁੱਟਮਾਰ ਨਹੀਂ ਕੀਤੀ, ਤਾਂ ਉਸ ਦੇ ਵਿੱਚ ਮੈਨੂੰ ਫੜ ਲਿਆ। ਫੜਨ ਤੋਂ ਬਾਅਦ ਮੈਨੂੰ ਮਤਲਬ ਬੇਹੋਸ਼ ਕਰਿਆ, ਕੁੱਟਿਆ ਤੇ ਮੇਰੇ ਨਾਲ ਆਹ ਬਿਹੇਵ ਕੀਤਾ। ਤਾਂ ਮੈਡਮ ਨੇ ਸੂਓ ਮੋਟੋ ਲੈਂਦੇ ਹੋਏ ਉੱਥੇ ਆਪਣੇ ਅਹਿਲਮੰਦ ਨੂੰ ਬੁਲਾਇਆ ਤਾਂ ਉਸ ਜਿਹੜਾ ਹੈਗਾ ਜਸਕਰਨ ਨਾਂ ਦਾ ਮੁੰਡਾ, ਉਹਨੂੰ ਕਮਰੇ 'ਚ ਲਿਜਾਇਆ ਗਿਆ, ਉਹਦੇ ਕੱਪੜੇ ਉਤਾਰੇ ਤਾਂ ਦੇਖਿਆ ਤਾਂ ਜੱਜ ਸਾਹਿਬ ਵੀ ਭਾਵੁਕ ਹੋਏ। ਤਾਂ ਉਹਨਾਂ ਨੇ ਤੁਰੰਤ ਉਸ ਮੁੰਡੇ ਨੂੰ ਬੇਲ ਦਿੱਤੀ। ਨਹੀਂ ਇਹਦੇ ਵਿੱਚ ਮਹੀਨਾ ਬੇਲ ਜ਼ਮਾਨਤ ਨਹੀਂ ਹੁੰਦੀ ਹੁੰਦੀ ਇਸ ਧਾਰਾਵਾਂ ਦੇ ਵਿੱਚ।
ਤਾਂ ਨਾਲ ਦੀ ਨਾਲ ਮਾਨਯੋਗ ਅਦਾਲਤ ਨੇ ਜ਼ਮਾਨਤ ਦੇਤੀ। ਜ਼ਮਾਨਤ ਦੇਣ ਤੋਂ ਬਾਅਦ ਉਹਨੂੰ ਰੈਫਰ ਕਰਤਾ ਇਮੀਡੀਏਟਲੀ ਵੀ ਤੂੰ ਸਿਵਲ ਹਸਪੀਟਲ ਮਾਨਸਾ ਜਾ, ਜਾ ਕੇ ਆਪਣਾ ਮੈਡੀਕਲ ਕਰਾ। ਮੈਡੀਕਲ ਕਰਵਾਇਆ ਤਾਂ ਉਹਦੇ ਅਠਾਰਾਂ ਜਿਹੜੀਆਂ ਸੱਟਾਂ ਆਈਆਂ, ਐਮਐਲਆਰ ਕੱਟੀ ਹੈ, ਅਠਾਰਾਂ ਸੱਟਾਂ, ਮਤਲਬ ਇੱਕ ਜਾਨਵਰ ਨੂੰ ਵੀ ਨਹੀਂ ਕੁੱਟਿਆ ਜਾਂਦਾ ਜਿਸ ਤਰ੍ਹਾਂ ਇਹਨਾਂ ਨੇ ਉਸ ਬੱਚੇ ਨੂੰ ਕੁੱਟਿਆ। ਦੂਸਰੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਜਦੋਂ ਮਰਨ ਕਿਨਾਰੇ ਹੋ ਗਿਆ ਤਾਂ ਪੁਲਿਸ ਨੇ ਉਹਦੀਆਂ ਬਾਹਾਂ ਦੇ ਵਿੱਚ ਟੀਕੇ ਲਾਏ, ਜਿਹੜੇ ਕਿ ਅੱਜ ਵੀ ਦਾਗ ਉਹਦੀਆਂ ਬਾਹਾਂ ਦੇ ਵਿੱਚ ਨੇ। ਕਿਉਂ ਜਿਹੜਾ ਐਕਸਪਰਟ ਹੁੰਦਾ ਉਹ ਤਾਂ ਜਿਹੜਾ ਹੈਗਾ ਨਾੜ ਵੇਨ ਕਹਿੰਦੇ ਜਿਹਨੂੰ ਅੰਗਰੇਜ਼ੀ ਦੇ ਵਿੱਚ, ਉਹ ਲੱਭ ਲੈਂਦਾ, ਦੂਜੇ ਨੂੰ ਨਹੀਂ ਪਤਾ ਲੱਗਦਾ। ਤਾਂ ਉਹਦੇ ਨਸ਼ੇ ਦੇ ਟੀਕੇ ਲਾਏ ਗਏ, ਨਸ਼ੇ ਨਾਲ ਉਹ ਬੇਹੋਸ਼ ਹੋ ਗਿਆ। ਦੇਖੋ, ਪੁਲਿਸ ਆ ਜਿਹੜੀ ਇੱਕ ਡਾਕਟਰਾਂ ਦਾ ਕੰਮ ਵੀ ਕਰਦੀ ਹੈ, ਤੇ ਹੁਣ ਉਹ ਕੀ ਪਤਾ ਕਿਹੜੇ ਇੰਜੈਕਸ਼ਨ ਲਾਏ ਆ, ਉਹ ਬੰਦੇ ਦੀ ਮੌਤ ਵੀ ਹੋ ਸਕਦੀ ਸੀ। ਇਕੱਲਾ ਮੁੰਡਾ ਉਹ, ਉਮਰ ਵੀ ਛੋਟੀ ਆ ਉਹਦੀ, ਇਕੱਤੀ ਬੱਤੀ ਸਾਲ ਹੈ, ਉਹਦੀ ਮੌਤ ਹੋ ਸਕਦੀ ਸੀ। ਉਸ ਤੋਂ ਬਾਅਦ ਜਦੋਂ ਪਤਾ ਹੈ ਵੀ ਆਪਾਂ ਇਹਦੇ ਟੀਕੇ ਲਾਤੇ ਆਹ, ਤਾਂ ਫਿਰ ਜੁਰਮ 'ਚ ਵਾਧਾ ਕਰਤਾ, ਸਤਾਈ ਐਨਡੀਪੀਐਸ ਐਕਟ ਲਾਤਾ ਨਾਲ। ਸੈਸ਼ਨ ਕੋਰਟ 'ਚ ਉਹ ਵੀ ਬੇਲ ਹੋ ਗਈ। ਬੇਲ ਹੋਣ ਤੋਂ ਬਾਅਦ ਹੁਣ ਜਿਹੜਾ ਉਹਦਾ ਮੈਡੀਕਲ ਹੋਇਆ, ਉਹਦੇ ਬਿਹਾਫ ਤੇ ਐਸਐਚਓ ਦਲਜੀਤ ਸਿੰਘ ਸਿਟੀ ਟੂ ਮੁੱਖ ਅਫਸਰ city to Mansa and others, ਜਿੰਨੇ ਬੰਦੇ ਐ, ਉਹ ਮੁੰਡੇ ਨੂੰ ਪਤਾ ਵੀ ਕਿਹਨੇ ਕਿਹਨੇ ਕੁੱਟਿਆ, ਉਹਦੇ ਖਿਲਾਫ ਇਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ। ਤੇ ਮਾਨਯੋਗ ਅਦਾਲਤ ਦੇ ਹੁਕਮਾਂ ਤੇ ਹੋ ਸਕਦਾ ਹੈ ਇੱਕ ਦੋ ਦਿਨਾਂ ਦੇ ਵਿੱਚ ਉਹਦੇ ਤੇ ਪਰਚਾ ਵੀ ਦਰਜ ਹੋ ਜਾਵੇ ਐਸਐਚਓ ਤੇ ਤੇ ਨਾਲ ਜਿਹੜੀ ਹੋਰ ਪੁਲਿਸ ਪਾਰਟੀ ਹੈ। ਦੇਖੋ, ਆਪਾਂ ਇਹ ਗੱਲ ਕਰਦੇ ਆਂ ਵੀ ਇੱਥੇ ਲੋਕ ਆਉਂਦੇ ਆ ਜਿਹੜੇ ਥਾਣਿਆਂ ਦੇ ਵਿੱਚ ਆਉਂਦੇ ਆ ਜਾਂ ਆਪਣਾ ਕੰਮ ਧੰਦਾ ਕਰਾਉਣ ਵਾਸਤੇ ਆਉਂਦੇ ਆ, ਤਾਂ ਉਹ ਇੱਕ ਵਿਸ਼ਵਾਸ ਕਰਕੇ ਆਉਂਦੇ ਆ ਕਿ ਪੁਲਿਸ ਯਾਰ ਸਾਨੂੰ ਨਿਆਂ ਦੇਊਗੀ। ਹਾਂ, ਠੀਕ ਹੈ ਵੀ ਜੇ ਪੁਲਿਸ ਤੇ ਕੋਈ ਬੰਦਾ ਹੱਥ ਚੁੱਕਦਾ ਹੈ, ਪੁਲਿਸ ਦੇ ਕੋਈ ਫਾਇਰਿੰਗ ਕਰਦਾ ਹੈ, ਪੁਲਿਸ ਨੂੰ ਪੁੱਠਾ ਸਿੱਧਾ ਬੋਲਦਾ ਹੈ, ਉੱਥੇ ਬਣਦੀ ਹੈ ਗੱਲ ਕਿ ਮੰਡੀ ਦਾ ਮਾਹੌਲ ਖਰਾਬ ਹੁੰਦਾ, ਪਰਚਾ ਦੇਣਾ ਬਣਦਾ। ਜਦੋਂ ਉਹ ਜਵਾਕ ਦਾ ਕੋਈ ਕਸੂਰ ਹੀ ਨਹੀਂ, ਉਹ ਸਿਰਫ ਮੰਨਦਾ ਕਿ ਜੱਜ ਸਾਹਿਬ ਨੂੰ ਵੀ ਕਿਹਾ ਵੀ ਸਰ, ਮੈਂ ਹੂਟਰ ਵਜਾਇਆ ਇਕੱਲਾ, ਹੂਟਰ ਦਾ ਜੋ ਮੈਨੂੰ ਜੁਰਮਾਨਾ ਕਰ ਦਿੰਦੇ, ਜੋ ਜੁਰਮਾਨਾ ਕਰਦੇ, ਮੇਰੀ ਗੱਡੀ ਦੋ ਸੌ ਸੱਤ ਦੇ ਵਿੱਚ ਬਾਉਂਡ ਕਰ ਦਿੰਦੇ, ਜੋ ਮਰਜ਼ੀ ਕਰ ਲੈਂਦੇ, ਚਲੋ ਮੈਂ ਅੱਗੇ ਤੋਂ ਮੈਨੂੰ ਨਸੀਹਤ ਮਿਲ ਜਾਂਦੀ, ਮੈਂ ਇਹੋ ਜਿਹਾ ਕੰਮ ਨਾ ਕਰਦਾ। ਚਲੋ ਨਵਾਂ ਮੁੰਡਾ, ਉਹਨੇ ਲਾ ਲਿਆ, ਕਿਸੇ ਦੀ ਚੱਕ ਚਾ ਕੇ ਲਾ ਲਿਆ ਜਾਂ ਉਹਨੂੰ ਸ਼ੌਂਕ ਲੱਗਿਆ ਲਾ ਲਿਆ, ਤਾਂ ਉਹਦੇ ਜੁਰਮਾਨਾ ਲੱਖ ਕਰ ਦਿੰਦੇ, ਦੋ ਲੱਖ ਕਰ ਦਿੰਦੇ, ਪਰ ਇਹ ਥੋੜ੍ਹਾ ਆ ਵੀ ਯਾਰ ਕਿਸੇ ਬੱਚੇ ਨੂੰ ਕੁੱਟਣਾ। ਫਿਰ ਉਹਨੇ ਜਦੋਂ ਉਹਨੂੰ ਕੁਝ ਕਿਹਾ ਨਹੀਂ ਤੇ ਫਿਰ ਉਹਨੂੰ ਥਾਣੇ ਲਿਆਂਦਾ। ਥਾਣੇ ਲਿਆ ਕੇ ਇੱਕ ਉਹ ਦੱਸ ਰਿਹਾ ਵੀ ਇੱਕ ਸਪੈਸ਼ਲ ਕਮਰਾ ਪਿੱਛੇ ਲੈ ਗਏ ਮੈਨੂੰ, ਮੇਰੇ ਹੱਥ ਪੈਰ ਬੰਨ੍ਹ ਕੇ ਤੇ ਮੈਨੂੰ ਉੱਥੇ ਕੁੱਟਿਆ।
ਤੇ ਫਿਰ ਮੈਨੂੰ ਪਾਣੀ ਪਿਲਾਇਆ, ਫਿਰ ਮੇਰੇ ਟੀਕੇ ਲਾਏ ਤੇ ਉਸ ਤੋਂ ਬਾਅਦ ਕਿਹਾ ਕਿ ਤੂੰ ਜੱਜ ਸਾਹਿਬ ਕੋਲੇ ਬੋਲਣਾ ਨਹੀਂ ਕੁਛ, ਚੁੱਪ ਕਰਕੇ ਖੜਨਾ। ਤਾਂ ਉਹਦੇ ਮਨ ਵਿੱਚ ਇੱਕ ਸੱਚਾਈ ਸੀ, ਉਹਨੇ ਦੱਸਤਾ ਵੀ ਸਰ ਐਂ ਕਰਕੇ ਮੈਂ ਸ਼ਹਿਰ ਗਿਆ ਸੀ, ਮੇਰੇ ਕੋਲੇ ਆਹ ਗੱਡੀ ਹੈ ਤੇ ਆਹ ਮੇਰਾ ਹੂਟਰ ਲੱਗਿਆ ਜਿਹੜਾ ਕਿ ਪਹਿਲਾਂ ਵੀ ਆਪਾਂ ਇਸ ਵੀਡੀਓ 'ਚ ਜ਼ਿਕਰ ਕਰਤਾ ਵੀ। ਤਾਂ ਉੱਥੇ ਜੱਜ ਸਾਹਿਬ ਨੇ ਵੀ ਉਹਦੀ ਗੱਲ ਨੂੰ ਮੰਨਿਆ। ਸੋ ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹ ਹੈ, ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਅਫਸਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ। ਪੁਲਿਸ ਇੱਕ ਪਬਲਿਕ ਪ੍ਰੋਟੈਕਸ਼ਨ ਹੈ, ਨਾ ਕਿ ਪਬਲਿਕ ਨੂੰ ਕੁੱਟਣ ਵਾਸਤੇ ਬਣੀ ਹੈ। ਠੀਕ ਹੈ, ਜੁਰਮਾਨੇ ਬਹੁਤ ਨੇ, ਉਹਦੀ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਗੱਡੀ ਬੰਦ ਕਰੋ ਤਾਂ ਅਗਲੇ ਨੂੰ ਪਤਾ ਲੱਗ ਜੇ ਵੀ ਹਾਂ ਯਾਰ ਮੇਰੀ ਗੱਡੀ ਨਵੀਂ ਹੈ, ਮੈਨੂੰ ਨਹੀਂ ਮਿਲਦੀ। ਹੂਟਰ ਦਾ ਜੁਰਮਾਨਾ ਕਰਦੇ, ਬੇਸ਼ੱਕ ਦੋ ਲੱਖ ਰੁਪਏ ਕਰਦੇ, ਆਪੇ ਭਰਦਾ ਉਹ। ਪਰ ਇਹ ਕੋਈ ਕਿੱਥੋਂ ਦੀ ਕਿਤਾਬ ਦੇ ਵਿੱਚ ਲਿਖਿਆ, ਕਿਸ ਕਾਨੂੰਨ 'ਚ ਲਿਖਿਆ ਕਿ ਬੰਦੇ ਨੂੰ ਜਾਨਵਰਾਂ ਵਾਂਗੂ ਕੁੱਟੋ, ਫਿਰ ਉਹਦੇ ਮੂੰਹ 'ਚ ਪਾਣੀ ਪਾਓ, ਲੱਤਾਂ ਬਾਹਾਂ ਬੰਨੋ, ਉਹਨੂੰ ਮਤਲਬ ਉਹਦੇ ਨਾਲ ਇੰਨਾ ਦਹਿਸ਼ਤਗਰਦੀ ਕਰੋ ਕਿ ਉਸ ਤੋਂ ਉੱਠਿਆ ਵੀ ਨਾ ਜਾਵੇ। ਤੇ ਹੁਣ ਅਠਾਰਾਂ ਸੱਟਾਂ ਆਈਆਂ ਤੇ ਹੁਣ ਇਸ ਜਿਹੜਾ ਐਸ ਐੱਚ ਓ ਹੈ ਤੇ ਮੁਕੱਦਮਾ ਜ਼ਰੂਰ ਦਰਜ ਹੋਊਗਾ। ਉਹਨਾਂ ਨੇ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ ਤੇ ਜਿਹੜੀ ਉਹਦੇ ਤੇ ਪਰਚਾ ਦਰਜ ਹੋਇਆ ਸੀ ਇੱਕ ਸੌ ਅੜਤਾਲੀ ਨੰਬਰ ਐਫ ਆਈ ਆਰ, ਉਹਦੇ 'ਚ ਬੇਲ ਹੋ ਗਈ ਉਹ ਮੁੰਡੇ ਦੀ। ਨਹੀਂ, ਇਸ 'ਚ ਬੇਲ ਹੁੰਦੀ ਨਹੀਂ, ਮਹੀਨਾ ਮਹੀਨਾ ਅੰਦਰ ਲਾਉਣਾ ਪੈਂਦਾ। ਇੱਥੇ ਮਾਣਯੋਗ ਅਦਾਲਤ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਦੀ ਗੱਲ ਨੂੰ ਸੁਣਿਆ ਤੇ ਸਮਝਿਆ ਤੇ ਵਿਚਾਰਿਆ। ਸੋ ਅਸੀਂ ਇਸ ਮਾਧਿਅਮ ਰਾਹੀਂ ਕਹਿੰਦੇ ਹਾਂ, ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੀ ਜੋ ਗੱਡੀਆਂ ਤੇ ਕੋਈ ਹੂਟਰ ਲੱਗੇ ਆ ਉਹਨਾਂ ਨੂੰ ਬਾਉਂਡ ਕੀਤਾ ਜਾਵੇ, ਜੁਰਮਾਨੇ ਕੀਤੇ ਜਾਣ ਤਾਂ ਜੋ ਅਗਲਾ ਸਿਆਣਾ ਹੋ ਜੇ ਅੱਗੇ ਤੋਂ। ਤੇ ਪਹਿਲੀ ਗੱਲ ਇਹ ਹੈ ਕਿ ਮੋਟਰ ਵਹੀਕਲ ਐਕਟ ਮੁਤਾਬਕ ਜੋ ਚਲਾਨ ਕੱਟਦੀ ਹੈ ਸਾਡੀ ਪੁਲਿਸ ਟ੍ਰੈਫਿਕ ਦੀ, ਉਹਨਾਂ ਨੂੰ ਵਾਰਨਿੰਗ ਦੇਣੀ ਬਣਦੀ ਹੁੰਦੀ ਹੈ ਵੀ ਇੱਕ ਵਾਰੀ ਵਾਰਨਿੰਗ ਦੇ ਕੇ ਛੱਡਤਾ। ਹੁਣ ਉਹ ਲੜਕਾ ਕਹਿ ਰਿਹਾ ਵੀ ਮੇਰੀ ਕੋਈ ਪੁਰਾਣੀ ਰੰਜਿਸ਼ ਹੈ ਜੀ, ਇੱਕ ਦੂਜੇ ਨਾਲ ਨਹੀਂ ਬਣਦੀ, ਕੋਈ ਕੇਸ ਵੀ ਉਹਦੇ ਚੱਲਦੇ ਆ, ਤਾਂ ਹੋ ਸਕਦਾ ਵੀ ਕਿਸੇ ਨੇ ਐਸ ਐੱਚ ਓ ਨਾਲ ਗੰਢ ਧੁੱਪ ਕਰਕੇ ਲੈ ਦੇ ਕੇ ਉਹਨੂੰ ਕੁਟਾਇਆ ਹੋਵੇ। ਉਹ ਕਹਿੰਦਾ ਇੰਨੀ ਕਿੜ ਤਾਂ ਕੋਈ ਦੁਸ਼ਮਣ ਵੀ ਨਹੀਂ ਕੱਢਦਾ। ਜੇ ਕੋਈ ਰੇਪ ਕਰਿਆ ਹੋਵੇ ਜਾਂ ਕੋਈ ਛੇੜਛਾੜ ਕਰਿਆ ਹੋਵੇ ਜਾਂ ਕੋਈ ਮਤਲਬ ਕੋਈ ਚੋਰੀ ਵੀ ਕਰਿਆ ਹੋਵੇ, ਕੋਈ ਸਪੈਸੀਫਿਕ ਜੁਰਮ ਕਰਿਆ ਹੋਵੇ ਜਿਹੜਾ ਕਿ ਸਮਾਜ ਦੇ ਉਲਟ ਹੈ, ਉਸ 'ਚ ਵੀ ਇੰਨੀ ਦਹਿਸ਼ਤਗਰਦੀ ਨਹੀਂ ਮਚਾਈ ਜਾਂਦੀ, ਇੰਨਾ ਨਹੀਂ ਕੁੱਟਿਆ ਜਾਂਦਾ ਜਿੰਨਾ ਕਿ ਉਸ ਬੱਚੇ ਨੂੰ ਕੁੱਟਿਆ। ਉਹਦੇ ਪੈਰਾਂ ਤੇ ਡੰਡੇ ਮਾਰੇ, ਠੁੱਡੇ ਮਾਰੇ, ਗੁਪਤ ਅੰਗਾਂ ਤੇ ਮਾਰੇ, ਹੋਰ ਉਹਦੇ ਪਟੇ ਮਾਰੇ, ਜਿਹੜਾ ਕਿ ਉਹ ਦੱਸ ਨਹੀਂ ਸਕਦਾ ਸੀ। ਤੇ ਮਤਲਬ ਕਿ ਜੱਜ ਸਾਹਿਬ ਨੇ ਉਹਨੂੰ ਇੱਕ ਆਪਣੇ ਕਰਮੀ ਨੂੰ ਬੁਲਾ ਕੇ ਤੇ ਉਹ ਵੇਖਿਆ, ਵੇਖਣ ਤੋਂ ਬਾਅਦ ਬੋਰਡ ਬੈਠਾ ਚਾਰ ਡਾਕਟਰਾਂ ਦਾ, ਹੁਣ ਮੈਡੀਕਲ ਹੋਇਆ। ਸੋ ਇਹਦੇ ਵਿੱਚ ਜਿਹੜਾ ਹੈਗਾ ਐਸ ਐੱਚ ਓ ਤੇ ਪਰਚਾ ਜ਼ਰੂਰ ਦਰਜ ਹੋਵੇਗਾ। ਅਠਾਰਾਂ ਸੱਟਾਂ ਆਈਆਂ ਤੇ ਮਾਣਯੋਗ ਹੈ ਜਿਹੜਾ ਸਾਡੀ ਪੰਜਾਬ ਸਰਕਾਰ ਹੈ, ਉਹ ਡੀਜੀਪੀ ਹੈ, ਡੀਜੀਪੀ ਲਾਅ ਐਂਡ ਆਰਡਰ ਹੈ, ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਵਿਅਕਤੀਆਂ ਨੂੰ ਡਿਸਮਿਸ ਕਰਕੇ ਘਰੇ ਤੋਰਿਆ ਜਾਵੇ, ਤਾਂ ਜੋ ਮੰਡੀ ਦੇ ਵਿੱਚ ਰਹਿਣ ਵਾਲੇ ਸੀਨੀਅਰ ਸਿਟੀਜ਼ਨ ਉਹਨਾਂ ਨਾਲ ਕੋਈ ਜ਼ਿਆਦਤੀ ਨਾ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।